ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਤਸੰਗੀ ਜਨੋ, ਆਪ ਬਹੁਤ ਹੀ ਉੱਤਮ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਪਰਸਦੇ ਹੋ, ਦਰਸ਼ਨ ਦੀਦਾਰੀ ਕਰਦੇ ਹੋ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਜਿਹਬਾ ਤੇ ਰਸਨਾ ਨੂੰ ਪਵਿੱਤਰ ਕਰਦੇ ਹੋ। ਪਰ ਸਤਿਗੁਰਾਂ ਦਾ ਪਾਵਨ ਬਚਨ ਹੈ, ਮਨ ਤੇ ਜਾਏ ਗੁਮਾਨ ਪਿਆਰੇ, ਮਨ ਤੇ ਜਾਏ ਗੁਮਾਨ। ਮਾਨ ਸਿੰਘ ਜੀ ਝੌਰ ਦੱਸਦੇ ਹਨ ਕਿ ਜੋ ਮੈਨੂੰ ਸਮਝ ਪਈ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਵਿੱਚ ਅਨੇਕ ਯੁਕਤੀਆਂ ਨਾਲ, ਅਨੇਕ ਉਪਾਵਾਂ ਨਾਲ, ਅਨੇਕ ਤਰੀਕਿਆਂ ਨਾਲ ਮਨ ਨੂੰ ਸਮਝਾਉਣ ਦਾ ਉਚਾਰਾ ਕੀਤਾ ਗਿਆ ਹੈ ਅਤੇ ਬੜੇ ਪ੍ਰਵਾਨ ਦਿੱਤੇ ਹਨ, ਤੇ ਜਿਨ੍ਹਾਂ ਵਿੱਚੋਂ ਇੱਕ ਪ੍ਰਵਾਨ ਦਿਨ ਤੇ ਰਾਤ ਦਾ ਹਜ਼ੂਰ ਨੇ ਦਿੱਤਾ ਹੈ। ਸਾਹਿਬ ਕਹਿੰਦੇ ਹਨ, ਦਿਨ ਤੇ ਪਹਿਰ, ਪਹਿਰ ਤੇ ਘਰੀਆ, ਆਪ ਘਟੈ ਤਨ ਛੀਜੈ। ਵਿਦਵਾਨ ਸੱਜਣਾ ਪਰਮਾਰਥ ਦੇ ਰਸਤੇ ਖੋਜੀਆਂ ਇੱਕ ਟਾਈਮ ਦਾ ਨਾਮ ਰੱਖਿਆ ਹੈ, ਊਸਾ। ਅਤੇ ਉਹ ਟਾਈਮ ਦਿਨ ਵਿੱਚ ਦੋ ਵੇਰਾ ਆਉਂਦਾ ਹੈ। ਜਿਸ ਵੇਲੇ ਦਿਨ ਅਤੇ ਰਾਤ ਦਾ ਮੇਲ ਹੋ ਜਾਏ, ਉਸ ਸਮੇਂ ਦਾ ਨਾਮ ਊਸਾ ਹੈ। ਜਿਵੇਂ ਦਿਨ ਸਹਿਜੇ ਸਹਿਜੇ ਬੀਤ ਜਾਏ ਤੇ ਰਾਤ ਪੈਣ ਵਾਲੀ ਹੋਵੇ ਪਰ ਅਜੇ ਪਈ ਨਾ ਹੋਵੇ, ਤੇ ਜਿਸ ਨੂੰ ਅਸੀਂ ਤਰਕਾਲਾਂ ਵੇਲਾ ਆਖਦੇ ਹਾਂ, ਤਰਕਾਲਾਂ ਵੇਲਾ ਆਖਦੇ ਹਾਂ। ਤੇ ਇਹ ਟਾਈਮ ਜਦੋਂ ਇਕੱਠਿਆਂ ਦਿਨ ਤੇ ਰਾਤ ਹੋ ਜਾਏ ਤਾਂ ਉਸ ਟਾਈਮ ਦਾ ਨਾਮ ਊਸਾ ਹੈ। ਅਤੇ ਸਹਿਜੇ ਸਹਿਜੇ ਜਦੋਂ ਰਾਤ ਬੀਤ ਗਈ, ਦਿਨ ਚੜ੍ਹਨ ਦੇ ਆਰ ਪਾਰ ਹੋ ਗਿਆ ਪਰ ਅਜੇ ਚੜ੍ਹਿਆ ਨਹੀਂ, ਅਰਥਾਤ ਸੂਰਜ ਅਜੇ ਚੜ੍ਹਿਆ ਨਹੀਂ ਤੇ ਨਾਲੇ ਰਾਤ ਦਾ ਹਨੇਰਾ ਅਲੋਪ ਹੋ ਜਾਣਾ, ਇਹ ਸਾਂਝੇ ਟਾਈਮ ਦਾ ਨਾਮ ਵੀ ਊਸਾ ਹੈ। ਉਹ ਜਿਹੜਾ ਊਸਾ ਦਾ ਟਾਈਮ ਹੈ ਨਾ, ਸਵੇਰੇ ਜਦੋਂ ਸੂਰਜ ਅਤੇ ਚੜ੍ਹਿਆ ਨਹੀਂ ਪਰ ਚੜ੍ਹਨ ਵਾਲਾ ਹੈ, ਤਾਂ ਉਦੋਂ ਦਿਨ ਆਪਣੀ ਜਾਤ ਵਿੱਚ ਮੁਕੰਮਲ ਹੈ। ਪਰ ਜਿਸ ਵੇਲੇ ਰਾਤ ਮੁੱਕ ਗਈ, ਦੋ ਤਿੰਨ ਕਿਰਨਾਂ ਸੂਰਜ ਦੀਆਂ ਪਸਰ ਗਈਆਂ ਤੇ ਦਿਨ ਦੀ ਉਮਰ ਵੀ ਪੂਰੀ ਨਾ ਹੋ ਰਹੀ। ਦਿਨ ਦੀ ਉਮਰ ਵੀ ਪੂਰੀ ਨਾ ਰਹੀ ਤੇ ਉਸ ਦੇ ਚਾਰ ਟੁਕੜੇ ਹੋ ਗਏ। ਗੱਜ ਕੇ ਆਖੋ ਸਤਨਾਮ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ ਦਿਨ ਤੇ ਪਹਿਰ, ਜਦੋਂ ਇੱਕ ਪਹਿਰ ਵਿੱਚੋਂ ਵੀ ਥੋੜ੍ਹਾ ਸਮਾਂ ਬੀਤ ਗਿਆ, ਫਿਰ ਬਣ ਗਈਆਂ ਘੜੀਆਂ। ਦਿਨ ਤੇ ਪਹਿਰ, ਪਹਿਰ ਤੇ ਘਰੀਆ। ਇਸੇ ਤਰ੍ਹਾਂ ਜਿਸ ਵੇਲੇ ਬੱਚੇ ਦਾ ਮਾਂ ਦੇ ਗਰਭ ਦਾ ਕੋਰਸ ਪੂਰਾ ਹੋ ਜਾਂਦਾ ਹੈ ਤੇ ਜਨਮ ਲੈਣ ਦੇ ਆਰ ਪਾਰ ਹੋ ਜਾਂਦਾ ਹੈ, ਪਰ ਅਜੇ ਜਨਮ ਲਿਆ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਜਿਵੇਂ ਸੂਰਜ ਦੀਆਂ ਕਿਰਨਾਂ ਦੇ ਪਸਰਨ ਤੋਂ ਪਹਿਲਾਂ ਸੂਰਜ ਪੂਰਾ ਮੁਕੰਮਲ ਹੈ, ਦਿਨ ਪੂਰਾ ਮੁਕੰਮਲ ਹੈ, ਪਰ ਦੋ ਚਾਰ ਕਿਰਨਾਂ ਨਿਕਲ ਆਉਣ ਤਾਂ ਦਿਨ ਦੇ ਚਾਰ ਟੁਕੜੇ ਹੋ ਜਾਂਦੇ ਹਨ। ਇਵੇਂ ਹੀ ਜਨਮ ਲੈਣ ਤੋਂ ਪਹਿਲਾਂ ਮਨੁੱਖ ਦੀ ਉਮਰ ਪੂਰੀ ਹੁੰਦੀ ਹੈ ਦਿਨ ਵਾਂਗੂ, ਪਰ ਜਨਮ ਲੈਂਦਿਆਂ ਅਨੁਸਾਰ ਜਦੋਂ ਇੱਕ ਦੋ ਸਵਾਸ ਲੈ ਲਏ ਤਾਂ ਜਿਵੇਂ ਦਿਨ ਚੜ੍ਹਿਆ, ਦਿਨ ਚੜ੍ਹਦਿਆਂ ਸਾਰ ਦਿਨ ਦੇ ਚਾਰ ਟੁਕੜੇ ਹੋ ਜਾਂਦੇ ਨੇ। ਦਿਨ ਦੇ ਚਾਰ ਟੁਕੜੇ ਹੋ ਜਾਂਦੇ ਨੇ ਨਾ, ਇਸੇ ਤਰ੍ਹਾਂ ਹੀ ਜਨਮ ਲੈਂਦਿਆਂ ਅਨੁਸਾਰ ਇਸ ਦੀ ਜ਼ਿੰਦਗੀ ਦੇ ਵੀ ਚਾਰ ਟੁਕੜੇ ਹੋ ਜਾਂਦੇ ਹੈ। ਇਹ ਬਾਲਪਣ ਹੈ, ਇਹ ਕਿਸੋਰ ਹੈ, ਫਿਰ ਆਖਰ ਤੇ ਸੂਰਜ ਡੁੱਬ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਭਾਈ ਦਿਨ ਤੇ ਪਹਿਰ ਉਮਰ ਘਟਦੀ ਜਾਂਦੀ ਹੈ, ਕਾਇਆ ਕਮਜ਼ੋਰ ਹੁੰਦੀ ਜਾਂਦੀ ਹੈ। ਤੇ ਗਰੀਬ ਨਵਾਜ ਇੱਕ ਹਲੂਣਾ ਜਿਹਾ ਦਿੰਦੇ ਨੇ। ਇਸ ਪੰਕਤੀ ਤੋਂ ਭਾਵ ਹੈ ਕਿ ਜਿਹੜੀ ਮੌਤ ਹੈ ਇਹ ਆਹੇਰੀ ਮਤਲਬ ਸ਼ਿਕਾਰਨ ਹੈ। ਜਿਵੇਂ ਸ਼ਿਕਾਰੀ ਆਪਣਾ ਸ਼ਿਕਾਰ ਲੱਭਦਾ ਹੈ, ਇਸੇ ਤਰ੍ਹਾਂ ਮੌਤ ਵੀ ਆਪਣਾ ਸ਼ਿਕਾਰ ਲੱਭਦੀ ਫਿਰਦੀ ਹੈ। ਗੱਜ ਕੇ ਆਖੋ ਸਤਨਾਮ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ, ਜਿਵੇਂ ਹੰਸ 24 ਘੰਟੇ ਮਾਨਸ ਸਰੋਵਰ ਦੇ ਕੋਲ ਬੈਠਾ ਰਹਿੰਦਾ ਹੈ, ਇਸੇ ਤਰ੍ਹਾਂ ਕਾਲ ਸਰੀਰ ਜਿਹੜੀ ਮੌਤ ਹੈ ਉਹ ਵੀ ਆਦਮੀਆਂ ਦੇ ਸਿਰ ਦੇ 24 ਘੰਟੇ ਬੈਠੀ ਰਹਿੰਦੀ ਹੈ, ਛੱਡ ਕੇ ਨਹੀਂ ਜਾਂਦੀ। ਕਾਲ ਆਹੇਰੀ, ਮੌਤ ਸ਼ਿਕਾਰਨ ਹੈ, ਫਿਰੈ ਬਦਕ ਜਿਉ, ਸ਼ਿਕਾਰੀ ਦੀ ਤਰ੍ਹਾਂ ਇਹ ਭੱਜੀ ਫਿਰਦੀ ਹੈ ਆਪਣਾ ਤੀਰ ਲੈ ਕੇ। ਤੇ ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਭਾਈ ਤੈਨੂੰ ਇਹ ਮਨੁੱਖਾ ਦੇਹੀ ਮਿਲੀ ਹੈ ਕਿ ਤੂੰ ਨਾਮ ਜਪ। ਜਦੋਂ ਸਰੀਰ ਕਮਜ਼ੋਰ ਹੋ ਗਿਆ, ਸਰੀਰ ਦੇ ਵਿੱਚ ਤਾਕਤ ਨਾ ਰਹੀ, ਫਿਰ ਨਾਮ ਨਹੀਂ ਜਪਿਆ ਜਾਣਾ। ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲਈ, ਫਿਰ ਬੰਦਗੀ ਨਹੀਂ ਹੋਣੀ, ਕਿਉਂਕਿ ਸਰੀਰ ਕਮਜ਼ੋਰ ਪੈ ਗਿਆ, ਅੱਖਾਂ ਕਮਜ਼ੋਰ ਹੋ ਗਈਆਂ, ਗੋਡੇ ਤੁਰਨੋਂ ਫਿਰਨੋਂ ਰਹਿ ਗਏ, ਤੇ ਪਿਆਰਿਆ ਫਿਰ ਨਾਮ ਨਹੀਂ ਜਪਿਆ ਜਾਣਾ। ਜੇ ਹੁਣ ਨਾਮ ਜਪ ਲੇਗਾ ਤੇ ਇਸ ਭਵ ਸਾਗਰ ਤੋਂ ਪਾਰ ਹੋ ਜਾਏਗਾ। ਦੁਨੀਆ ਤੇ ਨਾਮ ਜਪਣ ਵਾਸਤੇ ਆਇਆ, ਬੰਦਗੀ ਕਰਨ ਵਾਸਤੇ। ਸੋ ਪਿਆਰਿਓ, ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚ ਕਰਕੇ ਜੀਭਾ ਤੇ ਰਸਨਾ ਨੂੰ ਪਵਿੱਤਰ ਕਰਦੇ ਹੋ। ਸਤਿਗੁਰੂ ਕਿਰਪਾ ਕਰਨ, ਸਰਬੱਤ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ, ਪਿਆਰ, ਅਥਵਾਕ, ਨਾਮ ਦੀ ਦਾਤ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ ਕੇ ਨਿਹਾਲ ਕਰਨ। ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਸਭਨਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਸੋ ਆਪ ਜੀ ਦਾ ਧੰਨਵਾਦ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਵਿਚਾਰ ਕਰਦਿਆਂ, ਨਾਮ ਜਪਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ ਮੇਰੇ ਰਹਿਬਰ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਵਡਭਾਗੀ ਬਣੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਭੁੱਲਾਂ ਚੁੱਕਾਂ ਦੀ ਖਿਮਾ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।